ਕੈਮਰੇ ਦਾ ਸੱਤਿਆਨਾਸ਼ ਕਰਤਾ। ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਸਾਰੇ ਜਾਣਿਆਂ ਦਾ ਸਵਾਗਤ ਹੈ ਤੇ I hope ਸਾਰੇ ਜਾਣੇ ਠੀਕ ਹੋਵੋਗੇ। ਅੱਜ ਸਾਡੇ ਘਰੇ ਬਣ ਰਿਹਾ ਪ੍ਰਸ਼ਾਦ ਦੇ ਕਹਿੰਦੇ ਜਿਹਨੂੰ, ਮਤਲਬ ਦੇਗ ਸਾਡੇ ਤਾਂ ਬਣ ਰਹੀ ਹੈ ਕਿਉਂਕਿ ਆਪਣੀ ਉੱਪਰਲੀ ਕੋਠੀ ਦਾ ਜਿਹੜਾ ਸੈਕੰਡ ਫਲੋਰ ਦਾ ਕਾਲਬ ਅੱਜ ਸਟਾਰਟ ਹੋਣ ਲੱਗਾ ਵਾ। ਕਿ ਬੀਬੀਆਂ ਉਹ ਗੇੜਾ ਕੱਢ ਕੇ ਵੇਖ ਲਈਏ ਕੀ ਬਣਾਉਣੇ ਆ। ਸਮੈਲ ਤਾਂ ਬਹੁਤ ਵਧੀਆ ਆ ਰਹੀ ਆ। ਉਹ ਦੇਸੀ ਘਿਓ ਦੀ ਆ ਯਾਰ, ਵਾਹ ਜੀ ਵਾਹ। ਦੇਖ ਸਕਦੇ ਹੋ ਦੇਗ ਬਣ ਕੇ ਆਲਮੋਸਟ ਰੈਡੀ ਆ ਤੇ ਵਰਤਾ ਦਈਏ ਭੈਣ ਲੈ ਕੇ ਵਾਹਿਗੁਰੂ ਦਾ ਨਾਮ ਹਨਾ।
ਵਰਤਾਓ ਕਿ ਗਰਮ ਗਰਮ?
ਗਰਮ ਗਰਮ ਆਪੇ ਕੋਈ ਨੀ ਹੱਥਾਂ ਤੇ ਝਾੜਦੇ ਫਿਰਨਗੇ। ਚਲੋ ਨਹੀਂ ਬਾਤ ਦਾ ਨਾਮ ਲੈਂਦੇ, ਮੰਮੀ ਉਹਨਾਂ ਨੂੰ ਕਹੀਏ ਅਰਦਾਸ ਬੇਨਤੀ ਕਰਕੇ ਤੇ ਸਟਾਰਟ ਕਰੀਏ ਕੰਮ। ਇਹ ਸਾਰੀ ਵਿਚਾਰੀ ਗਿੱਲੀ ਹੋਈ ਪਈ ਸੀ ਤੇ ਇਹਨੇ ਕੀਤੀ ਸਾਫ਼। ਹੁਣ ਧੁੱਪ ਨਾਲ ਮਾੜੀ ਜਿਹੀ ਸੁੱਕ ਗਈ ਆ, ਵੇ ਬਚ ਗਿਆ। ਚਲੋ ਕਿਆ ਵਾ, ਤੁਹਾਨੂੰ ਮੀਂਹ ਪਾਣੀ ਵਿਖਾਉਣਾ ਕਿੱਥੋਂ ਆਇਆ। ਆਹ ਹੁਣ ਛੱਤ ਨੀਵੀਂ ਆ ਤੇ ਪਰਲੇ ਬੰਨੇ ਮਤਲਬ ਉੱਪਰ ਛੱਤ ਤੇ ਕੰਮ ਚੱਲਦਾ ਪਿਆ, ਉਹ ਛੱਤ ਤੇ ਪਾਣੀ ਪੈਂਦਾ ਰਹਿੰਦਾ।
ਹੂੰ।
ਉਹ ਪਾਣੀ ਆਹ ਛੱਤ ਤੋਂ ਹੋ ਕੇ ਕੰਧ ਦੇ ਵਿੱਚ ਦੀ ਆਵੇ ਹੋ ਕੇ ਤੇ ਆਹ ਸੋਫੇ ਤੇ ਆ ਗਿਆ ਤੇ ਸੋਫੇ ਦੇ ਉੱਤੇ ਕੈਮਰਾ ਪਿਆ ਸੀ ਤੇ ਕੈਮਰੇ ਦਾ ਸੱਤਿਆਨਾਸ਼ ਕਰਤਾ ਇਹਨਾਂ ਵੀਰ ਜੀ ਉਹਨਾਂ ਨੇ।
ਆ ਸੋਫੇ ਗਿੱਲੇ ਹੋਏ। ਆ ਬਣ ਗਿਆ।
ਹੋਰ ਬਣ ਕੇ ਰੈਡੀ ਆ, ਤਿਆਰ ਆ। ਬਾਬੇ ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਕੇ ਸੁੱਖ ਸੁਖਾਂ ਨਾਲ ਚੱਲੇ ਕੰਮ। ਤੇ ਲੱਸੀ ਕਿਹਦੀ ਪਈ ਆ? ਮੈਂ ਪੀਣਾ।
ਗੱਗੂ ਵੀਰੇ ਦੀ ਆ, ਪੀ ਲੋ।
ਬਟਰ ਮਿਲਕ ਬਹੁਤ ਜ਼ਰੂਰੀ ਚੀਜ਼ ਆ, ਪੀਣਾ ਚਾਹੀਦਾ। ਲੋਕ ਪੀਂਦੇ ਨਹੀਂ ਬਟਰ ਮਿਲਕ, ਪਚਦਾ ਹੀ ਨਹੀਂ ਲੋਕਾਂ ਨੂੰ ਬ- ਪੀਣਗੇ। ਬਾਕੀ ਆ ਕੋਠੀ ਦਾ ਤੁਸੀਂ ਵੇਖ ਸਕਦੇ ਆ, ਮੂਹਰਲੇ ਬੰਨੇ ਵਾਲਾ ਕਾਲਬ ਇਹ ਵੱਖਰਾ ਹੋਣਾ, ਜਿਹੜਾ ਉਹ ਸਾਈਡ ਦਾ ਕਾਲਬ ਆ ਉਹ ਵੱਖਰਾ ਹੋਣਾ, ਜਿਹੜਾ ਅੰਦਰਲਾ ਕਾਲਬ ਜਿਹੜਾ ਸਾਰਾ ਉਹ ਵੱਖਰਾ ਵਾ। ਇਹ ਮਤਲਬ ਤਿੰਨ ਚਾਰ ਲੈਂਟਰ ਬਣਦੇ ਅੱਡੋ ਅੱਡ, ਕੋਈ ਉੱਚਾ ਕੋਈ ਨੀਵਾਂ ਕੋਈ ਕਿਵੇਂ ਕੋਈ। ਸਾਰੀ ਇਲੈਕਟ੍ਰੀਸ਼ੀਅਨ ਵੀ ਲੱਗੇ ਹੋਏ ਆ ਵੀਰ ਜੀ। ਅਸੀਂ ਕੰਮ ਦੇ ਵਿੱਚ ਕੋਈ ਵੀ ਘਾਲੋ ਨਹੀਂ ਕਰਦੇ ਪਏ। ਉਧਰ ਸਾਡੇ ਉੱਪਰਲੇ ਲੈਂਟਰ ਦੀ ਸ਼ਟਰਿੰਗ ਮਤਲਬ ਚੱਲੀ ਜਾਂਦੀ ਆ, ਉਧਰਲੇ ਬੰਨੇ ਅਸੀਂ ਥੱਲੜੇ ਬੰਨੇ ਵਾਲੀਆਂ ਜਿਹੜੀਆਂ ਪਾਈਪਾਂ ਪੂਪਾਂ ਵਾ, ਠੀਕ ਆ, ਪਲਸਤਰ ਦਾ ਕੰਮ ਥੱਲੇ ਵਾਲਾ ਨਿਬੜ ਗਿਆ ਆਪਣਾ, ਉਹ ਡਨ ਹੋ ਗਿਆ ਆਲਮੋਸਟ। ਕਈ ਦਿਨ ਵਿਖਾ ਲਏ ਬਕਸੇ ਬੁਕਸੇ ਪਾਈਪਾਂ ਵੇਲਾ ਅੰਨੇ ਵਾਈ ਆਉਣ ਡਈਆਂ, ਜਾਲੀਆਂ ਲਾ ਲਾ ਰੋਕਣ ਦੇ ਪਾਈਪਾਂ ਨੂੰ।
ਹੂੰ।
ਉਹ ਜ਼ਿਆਦਾ ਹੀ ਇਹ ਕੰਮ ਕਰ ਰਿਹਾ ਸਾਡੇ ਬਲਵੰਤ ਸਿੰਘ ਜੀ। ਤੇ ਆਪਣਾ ਤਾਰਾਂ ਕਿੱਦਾਂ ਤੱਕ ਪਾ ਰਹੇ ਬਲਵੰਤ ਸਿੰਘ?
ਜਦੋਂ ਕਹੋ ਤੇ ਲਿਆਓ।
ਹੂੰ।
ਸਾਡੇ ਨਾਲ ਸ਼ੁਰੂ ਕਰ।
ਕਰਾ ਦਈਏ ਫਿਰ ਥੱਲੇ ਵਾਲੀ ਤਾਂ ਪੋਰਸ਼ਨ ਦੀ ਤਿਆਰੀ ਕਰੀਏ ਪੂਰੀ ਹੈ ਨਾ ਆਪਣੇ ਟਾਈਮ ਤੇ ਫਰਸ਼ਾਂ ਫੁਰਸ਼ਾਂ ਪਈ ਜਾਂਦਾ। ਇੱਧਰ ਤੁਸੀਂ ਨੁੱਕਰ ਚ ਵਿਖਾ ਸਕਦੇ ਹੋ ਸਾਡੇ ਕਲਬ ਵਾਲੇ ਵੀਰ ਜੀ, ਇਹਨਾਂ ਦੀ ਸਾਰੀ ਸ਼ਟਰਿੰਗ ਆ ਤੇ ਇਹਨਾਂ ਦੀ ਸਾਰੀ ਕਲਬ ਆ। ਇਹ ਵੀਰ ਜੀ ਪਹਿਲਾਂ ਵੀ ਸਾਡੇ ਨਾਲ ਵਾਹਵਾ ਟਾਈਮ, ਪਿਛਲੇ ਲੈਂਟਰ ਤੇ ਵੀ ਵਾਹਵਾ ਟਾਈਮ ਕਢਾਇਆ ਤੇ ਹੁਣ ਐਤਕੀ ਫੇਰ ਮਹੀਨੇ ਦੇ ਲਾਗੇ ਨੇ ਮੇਰੇ ਹਿਸਾਬ ਨਾਲ ਲੰਘ ਜਾਣਾ। ਉਹ ਛੋਟੀ ਸ਼ਟਰਿੰਗ ਦਾ ਵਾਹਵਾ ਦਿਨ ਹੋ ਗਏ ਨਾ ਇਹਨੂੰ ਤਾਂ।
ਉਹਦਾ ਪੰਦਰਾਂ ਵੀਹ ਦਿਨ ਪਹਿਲਾਂ ਹੀ ਲਵਾ ਲਈ ਇਹਨਾਂ ਨੇ ਐਡਵਾਂਸ ਹੀ। ਥੋੜੀ ਮਹੀਨਾ ਹੋ ਚੱਲਾ, ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨਾਂ ਬਾਅਦ ਮਹੀਨਾ ਤਾਂ ਹੋ ਹੀ ਜਾਣਾ। ਬਾਹਰਲੇ ਬੰਨੇ ਆ ਜਾ ਦਿਨੋਂ। ਉਧਰ ਦਰਸ਼ਨ ਤੇ ਰਾਜੂ ਹੋਣੀ ਵੀ ਲੱਗੇ ਆ ਇਹ ਕੰਮ ਤੇ। ਆ ਕੱਲ ਲੱਗੇ ਸੀ ਦਰਸ਼ਨ ਤੇ ਰਾਜੂ ਹੋਣੀ ਮਗਰਲੇ ਬੰਨੇ ਹੋਏ। ਕਿਉਂ ਨਜ਼ਾਰਾ ਕਰਤੀ ਨਾ। ਇਹ ਆ ਚੰਗੇ ਮਾਲ ਦੀ ਨਿਸ਼ਾਨੀ। ਚਾਹ ਪੀਤੀ ਹੋਵੇ ਤੇ ਕੰਮ ਬਸ ਚਾਹ ਹੀ ਚਾਹ ਬਸ। ਦੂਜੇ ਫਲੋਰ ਦੀ ਸ਼ਟਰਿੰਗ ਸਟਾਰਟ ਹੋ ਗਈ ਆ ਉੱਤੇ ਤੇ ਗੱਗੂ ਹੋਣੀ ਪ੍ਰਸ਼ਾਦ ਲੈ ਕੇ ਲੇਟ ਹੋ ਗਿਆ ਕਿਉਂਕਿ ਮਿਸਤਰੀ ਹੋਣੀ ਆਉਣਾ ਹੀ ਹੁਣ ਰੋਟੀ ਖਾ ਕੇ।
ਨਹੀਂ ਨਹੀਂ, ਮਿਸਤਰੀ ਠੇਕੇਦਾਰ ਕਿੱਥੇ ਆਵੇ? ਠੇਕੇਦਾਰ ਆ,
ਅੰਦਰ ਆ।
ਠੇਕੇਦਾਰ ਉੱਤੇ ਆ ਨਾ ਹੋਵੇ।
ਉਹਨੇ ਹੁਣ ਕਿਹਾ ਵਾ ਉਹ ਕਿਉਂਕਿ
ਉਹ ਤਾਂ ਚੜੀ ਜਾਂਦਾ ਉਹਨੂੰ ਕਹ ਠੇਕੇਦਾਰ ਸਾਹਿਬ ਥੱਲੇ ਆਇਓ ਮੜਾ ਆ।
ਆ ਉਹ ਚੱਕ, ਉਹ ਚੱਕ, ਉਹ ਚੱਕ ਕਰਤੀ ਜਾਂ ਅੰਦਰ ਸਾਰੀ ਧੋਤੀ ਲਗੋਰੀ। ਮੈਂ ਵੀ ਕਹਿੰਦੇ ਹਨੇਰਾ ਜਿਹਾ ਕਿਉਂ ਅੰਦਰ ਪਾਲੇ ਕੋਠੀ ਦਾ ਏਦਾਂ ਪ੍ਰਸ਼ਾਦ ਲਈਏ।
ਪ੍ਰਸ਼ਾਦ ਵਰਤਾ ਦਿਓ ਜੀ।
ਚੱਲ ਵੱਡੀ ਲਈ ਫਿਰਦੇ ਹਲਟਾ ਆ ਵੇਲਾ, ਬਿਜਲੀ ਵਾਲੇ ਨਹੀਂ ਲੋਟ ਆਉਂਦੇ ਬੰਦੇ। ਉਹ ਚੱਕ ਫਸਾਤੀ ਬਾਈ, ਇਹ ਪੱਲੇ ਪੈਣੀ ਆ, ਮੈਂ ਦੱਸਤਾ।
ਫਸ ਗਈ।
ਨਿੱਕੀ ਕਿੱਥੇ ਆ?
ਆਸਮਾਨ ਮੋਰਾ ਕਰਦਾ ਜੀ।
ਆ ਵੇਖੀਏ ਇੱਧਰ ਕਿੰਨੀਆਂ ਤਾਰਾਂ ਲਿਆਂਦੀਆਂ। ਇਹ ਤਾਂ ਇੰਨੀਆਂ ਪਾਈਪਾਂ ਦਾ ਫਾਇਦਾ ਕੀ ਇੱਕ ਥਾਂ ਤੇ?
ਸਾਰੇ ਕਨੈਕਸ਼ਨ ਇੱਥੇ ਹੀ ਆ ਗਏ ਵੀਰ ਜੀ।
ਵਾਹ ਜੀ ਵਾਹ, ਕਮਾਲ ਹੋਈ ਪਈ ਆ। ਆਹ ਕਦੇ ਪਲਸਤਰ ਦੁਬਾਰਾ ਤੋੜਿਆ ਇੰਨਾ ਇੰਨਾ ਆ
ਹੂੰ। ਇਹ ਉਹਨੇ ਛੱਡਿਆ
ਨਹੀਂ ਤਾਂ ਤੋੜਿਆ
ਛੱਡਿਆ
ਪੈਪ ਤੋਂ ਲੱਗੇ ਮਾੜਾ ਮੋਟਾ ਭੁਰ ਗਿਆ, ਉਹ ਬਾਕੀ ਛੱਡਿਆ।
ਹੋਇਆ ਮੈਂ ਆਉਦਾ ਇਹਨੇ ਭੋਰਿਆ, ਇੱਧਰ ਵੀ ਇੱਧਰ ਭੋਰਿਆ ਆ।
ਉਹ ਫਿਰ ਪੈਪ ਨਹੀਂ ਪੈਂਦਾ।
ਮਤਲਬ ਕਿ ਥੱਲੋਂ ਸਾਰੀ ਆਲਮੋਸਟ ਪਲਸਤਰ ਹੋ ਗਈ, ਹੁਣ ਰਾਹ ਨੂੰ ਕਿੱਧਰ ਦੀ ਆ?
ਇਹ ਨਾ ਲੋਕਾਂ ਦੇ ਥੱਲੇ।
ਆਵੇ ਪੌੜੀ ਉੱਤੇ ਚੜਨਾ ਪੈਣਾ।
ਆ ਇੱਥੇ ਡਬਲ ਪੈਡ ਹੋਣੀ ਮੁੰਡੇ,
ਹਾਂਜੀ ਹਾਂਜੀ ਵੀਰ ਜੀ।
ਕਿਉਂਕਿ ਐ ਤੇ ਐ ਤੇ ਹੋਣੀ ਮੁੜ ਕੇ ਟ੍ਰਿਪਲ ਪੈਡ।
ਨਹੀਂ ਜੀ, ਇਹ ਜਿਵੇਂ ਜਿਵੇਂ ਮਤਲਬ ਦੂਜਾ ਉਹ ਹੋ ਜੂਗਾ ਆਪਣਾ ਕੀ ਇਹਨੂੰ ਕਹਿੰਦੇ ਆ ਸੀੜੀਆਂ, ਜਦੋਂ ਪੌੜੀਆਂ ਬਣ ਗਈਆਂ ਉਦੋਂ, ਪੌੜੀਆਂ ਬਣ ਗਈਆਂ ਉਦੋਂ ਆ ਪੈਪ ਇਹ ਉੱਤੇ ਲਈ ਜਾਂਦੇ ਆ।
ਸੀੜੀਆਂ ਨਹੀਂ ਆ, ਪੌੜੀਆਂ ਸੀੜੀਆਂ ਦਾ ਆ ਗਿਆ।
ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਪੈਪ ਤੇ ਹੀ ਅੱਗੇ ਕਾਰਾ ਕਰਾਇਆ ਵਾ।
ਹਾਂ
ਅੱਗੇ ਸਾਢੇ ਤਿੰਨ ਲੱਖ ਦੇ ਕੈਮਰੇ ਦੀ ਇਹਨਾਂ ਨੇ ਪਾਣੀ ਫੇਰ ਦਿੱਤਾ ਵਾ ਉੱਤੇ, ਪੋਲੇ ਜੇ ਲੈ ਗਏ ਆ ਲੱਖੋਂ ਉਹਨੂੰ।
ਲਓ ਜੀ, ਚੱਲੀਏ, ਆਜੋ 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 ਆਜੋ। ਚਲੋ ਜੀ, ਸਤਨਾਮ ਵਾਹਿਗੁਰੂ।
ਗਿੱਤੀ ਹੋਈ ਜਾਂਦੀ ਆ ਤਾਂ ਵੇਚ ਸਕਦੇ ਆ ਤੁਸੀਂ। ਠੀਕ ਆ ਨਾ ਮੁੰਡੇ,
ਬਾਅਦ ਤੋਂ ਤਿੰਨਾਂ ਤਿੰਨਾਂ ਚਾ ਚਾਰ ਹਫ਼ਤੇ ਦੇ ਵਿੱਚ ਵਿੱਚ ਮਤਲਬ ਲੈਂਟਰ ਪੈ ਜਾਊਗਾ ਇਹ ਹਫ਼ਤੇ ਦੇ ਵਿੱਚ ਵਿੱਚ।
ਕਿਉਂਕਿ ਫਿਰ ਹੁਣ ਇਹ ਅੱਜ ਸ਼ਟਰਿੰਗ ਕਰਨ ਤੇ ਦੋ ਤਿੰਨ ਦਿਨ ਲੱਗ ਜਾਣੇ, ਫਿਰ ਸਰੀਏ ਵਾਲੀ ਨੂੰ, ਫਿਰ ਲੈਂਟਰ ਲੱਗ ਜਾਣਾ ਕੰਮ ਨੂੰ।
ਨਹੀਂ ਨਹੀਂ, ਆਲਮੋਸਟ ਕੱਲ੍ਹ ਨੂੰ ਸ਼ਟਰਿੰਗ ਸਾਰੀ ਡਨ ਕਰ ਦੇਣਗੇ। ਉਹ ਭੋਗ ਲੱਗ ਚੁੱਕਾ ਜੀ।
ਆਹੋ, ਕੱਲ ਤੱਕ ਤਾਂ ਸ਼ਟਰਿੰਗ ਮਾਹੀ ਡਨ ਕਰਨਗੇ।
ਯਾਦ ਦਿਖਾ ਗਿਆ ਮੋਲਡਿੰਗ ਕਿੰਨੀ ਔਖੀ ਬਣੀ ਆ। ਅੱਠ ਦਿਨ ਖਾ ਗਈ ਇਹਨਾਂ ਦੇ।
ਹਾਂ, ਉਹ ਤਾਂ ਖਾ ਹੀ ਜਾਣੇ ਫਿਰ ਡਿਜ਼ਾਈਨ।
ਕਿਵੇਂ ਜੀ? ਆ ਮੋਲਡਿੰਗ ਮੈਂ ਕਿਹਾ ਅੱਠ ਦਿਨ ਖਾ ਗਈ ਆ।
ਕਿਹੜੀ?
ਆੜੀ
ਠੇਕੇਦਾਰ ਸਾਹਿਬ ਵੀ ਸਿਰੇ ਹੀ ਕਰਾਉਂਦੇ ਆ ਕਹਿੰਦੇ ਐ ਚਮਚਿਆਂ ਨਾਲ ਪ੍ਰਸ਼ਾਦ ਹਾਈਜੀਨਿਕ ਜ਼ਿਆਦਾ ਰਹਿੰਦੇ ਆ ਕਿ ਥੋੜਾ ਜਿਹਾ। ਆ ਚੱਕ ਠੀਕ ਹੈ ਫਿਰ ਤੇ। ਨਹੀਂ ਨਹੀਂ, ਚਾਹੀਦਾ ਚਾਹੀਦਾ ਭਾਈ, ਸਾਨੂੰ ਵੀ ਦੇ ਦਿਓ। ਵੱਡਾ ਹੀ ਗੱਫਾ ਖਾਓ ਦੇ। ਹਾਂ, ਲਿਆਓ ਵੀ।
ਇਹ ਬੰਦੇ ਦੇ ਹਿਸਾਬ ਕਿਤਾਬ ਨਾਲ ਗੱਫਾ ਦਿੰਦੇ ਨਾ ਆਪਾਂ।
ਸਹੀ ਗੱਲ ਆ ਵੀ।
ਬੰਦਾ ਵੱਡਾ ਹੋਣਾ ਵੱਡਾ ਗੱਫਾ।
ਹੂੰ, ਉਹ ਉੱਪਰ ਵਾਲੇ ਮੁੰਡਿਆਂ ਨੂੰ ਫੜਾਓ ਮਾੜਾ ਜਿਹਾ, ਉਹਨਾਂ ਨੂੰ ਜ਼ੋਰ ਦੀ ਲੋੜ ਆ ਖਰਾਕ ਦੀ।
ਆਏ ਵੀਰੇ, ਉਹਨਾਂ ਨੂੰ ਕਿਹਾ ਥੱਲੇ ਆਇਓ ਪ੍ਰਸ਼ਾਦ ਲੈਣ।
ਲੈ ਆਜੋ, ਉਹ ਦੇਖ ਲਓ ਕੱਕੇ ਤੇ। ਹਾਂਜੀ,
ਉਹਨੇ ਘੱਟਾ ਆਊਗਾ ਉਹਦੇ ਵਾਲੇ ਪ੍ਰਸ਼ਾਦ ਸਾਰੇ
ਹੋਰ ਮੈਂ ਨਾ ਮੈਂ ਮੋਟਰ ਚਲਾ ਕੇ ਮੈਂ ਪੈਪ ਲੈ ਕੇ ਜਾਂਦੀ ਤੇ ਕੋਈ ਉੱਥੋਂ ਉੱਤੇ ਚੜ ਕੇ ਵੇਖੀਏ, ਲੱਗੀ ਚਾਰ ਪੰਜ ਇੱਟਾਂ ਚੜ ਸਕਦੇ ਉੱਤੇ? ਨਹੀਂ, ਮਾੜਾ ਜਿਹਾ ਵੇਖਣਾ ਹੀ ਤਾਂ ਚੜਿਆ ਦੀਏ ਅੱਗੋਂ ਚੱਕਰ ਦੇਣੀ।
ਚੜ ਜਾਂਦੇ।
ਚੱਲ ਵੀ ਮੋਟਿਆ, ਆ ਬੰਦਾ ਵੱਡਾ ਵਾ ਵਾ ਆ ਬੰਦਾ ਚਾਰਾਂ ਪੰਜਾਂ ਦੇ ਬਰਾਬਰ ਚੱਲਾ।
ਉਹ ਪੌੜੀ ਚੱਕਦੀ।
ਥੱਲੇ ਵੀ ਬੰਦਿਆਂ ਨੂੰ ਦਿਓ ਜੀ। ਐਸੀ ਪਛਾਣ ਲੈਣਾ ਪਹਿਲਾਂ ਆਇਆ ਵੰਡ ਕੇ ਸਾਰਿਆਂ ਨੂੰ।
ਬਹੁਤ ਜ਼ਿਆਦਾ ਤੇਜ਼ ਆ।
ਹੂੰ
ਇੱਥੋਂ ਪਤਾ ਲੱਗਦਾ ਜਿੰਨੀ ਉਚਾਈ ਤੇ ਜਾ ਕੇ ਕੰਮ ਕਰਨਾ, ਉਨੀਆਂ ਹੀ ਲੱਤਾਂ ਕੰਬਦੀਆਂ ਭਰਾਵਾ।
ਹਾਂ
ਵੇਲਾ ਆਪਾਂ ਦੂਜੀ ਮੰਜ਼ਿਲ ਤੇ ਆ ਕੇ ਆਪਣਾ ਹਾਲ ਆ ਨਾ ਵੇਲਾ,
ਜਾ ਗਈ ਏ
ਹਾਂ,
ਕੰਧਾਂ ਤੇ ਦੂਜੀ ਮੰਜ਼ਿਲ ਦੀਆਂ ਤੇ ਖੜਨਾ ਔਖਾ ਹੋਇਆ ਪਿਆ, ਹਵਾ ਤੇਜ਼ ਚੱਲਦੀ।
ਪ੍ਰੇਮ, ਜਾ ਗਈ।
ਲੋਕੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਉੱਚੀਆਂ ਇਮਾਰਤਾਂ ਦੇ ਕੰਮ ਕਰਦੇ ਵੇਲਾ ਮੰਜ਼ਿਲਾਂ ਤੇ। ਦੇਖਦਾ ਤੇ ਨਹੀਂ ਕੰਮ ਵੇਖ
ਨਹੀਂ ਡਿੱਗਦਾ
ਥੋੜੀ ਜੀ ਆਸ਼ਵਾਸਨ ਦਿੱਤਾ ਗਿਆ ਸਾਨੂੰ ਵੀਰ ਵੱਲੋਂ ਕਿ ਹਾਂ ਤੁਸੀਂ ਤੁਰ ਫਿਰ ਸਕਦੇ ਆ ਖੜ ਕੇ, ਕੋਈ ਚੱਕਰ ਨਹੀਂਗਾ। ਆ ਉੱਥੋਂ ਬਈ ਕੱਲ ਉਹ ਨਹੀਂ ਜਿਹੜਾ ਪੈਂਦਾ ਪਿਆ ਵੇਖ ਲੋ, ਉਹ ਵਾਲਾ ਪਰਸੋਂ ਬਈ ਚੌਥ ਉੱਥੋਂ ਬੰਦਾ ਡਿੱਗਾ ਬਾਲਿਆਂ ਤੋਂ ਬਈ ਪਰਲੇ ਬੰਨੇ, ਹੋਰ ਉਹਦਾ ਮਣਕਾ ਹੀ ਟੁੱਟ ਗਿਆ ਬਈ ਮਗਰੋਂ ਲੱਕ ਦਾ, ਬਹੁਤ ਮਾੜਾ ਹੋਇਆ ਵਿਚਾਰੇ ਨੂੰ।
ਫੁੱਟ ਦੀ ਫੜਾਈ ਪ੍ਰੇਮ ਓਏ, ਫੁੱਟ ਦੀ ਪਲੇਟ ਫੜਾ ਪਹਿਲਾਂ।
ਮੈਂ ਤੇ ਉਹ ਦੂਜਾ ਆਪਣਾ ਗੁਰਵਿੰਦਰ ਹੀ ਗਿਆ ਬਾਅਦ ਚ ਲੈ ਕੇ ਇਹਨੂੰ ਐਕਸਰੇ ਕਰਾਉਣ, ਪਰ ਬਹੁਤ ਔਖਾ ਹੋਇਆ ਬਈ ਵਿਚਾਰੇ ਦਾ।
ਆਪੇ ਹੀ। ਹੂੰ
ਉਧਰ ਜਾਈ ਕਿਉਂ ਨਹੀਂ ਵੇਖ ਲਓ ਤੁਸੀਂ ਚੱਲੀ ਜਾਂਦੀਆਂ ਕਿੰਨੇ ਚਾਹੀਦੇ ਸ਼ਟਰਿੰਗ ਤੇ ਕਰਕੇ ਲੱਤਾਂ ਕੰਬਦੀਆਂ, ਇਹ ਕੰਧਾਂ ਦੇ ਉੱਤੇ ਜਾਓ ਫੜਾਈ ਜਾਂਦੇ ਆ।
ਹੂੰ
ਹੈ ਐਂਗਲਾਂ ਤੇ ਬਣਾਈਆਂ ਉਹ ਅੱਛਾ ਮੋਹਰੇ ਹੀ ਕੱਢਤੇ ਉਹਨਾਂ ਦੇ ਵਿਚਾਰੇ ਬੱਲੀਆਂ ਦੇ ਤਾਂ ਉੱਪਰਲੇ ਬੰਨੇ ਵੇਖੀ, ਉਹ ਉਹ ਸਾਫ ਪਤਾ ਲੱਗਦਾ ਵੀ ਇੰਨੀ ਬੱਲੀ ਯੂਜ਼ ਹੋ ਗਈ।
ਫੱਟੀ ਲਿਆ
ਵੇਖਾ ਨਿੱਕੀ ਜਿਹੀ ਕਿੱਲ ਤੇ ਖੜਾ ਹੀ ਸਾਰਾ ਸਟਰਕਚਰ ਉਧਰ ਲੈ, ਨਿੱਕੀ ਜਿਹੀ ਕਿੱਲ ਤੇ ਕੀ ਆ ਆਓ ਯਾਰ
ਆਪਣਾ ਗਾਂ ਦੱਸ ਦੇ ਕੁੜੀ ਤੇਰਾ ਨਹੀਂ ਕਿ ਮੇਰੇ
ਆ ਹੀ ਲੈਣੀ ਫੇਰ ਹੀ ਉਤਰਦੇ ਥੱਲੇ।
ਹੂੰ
ਮੈਂ
ਐਕਸਪੀਰੀਅੰਸ ਆਇਆ ਮੈਂ। ਹੂੰ
ਕੰਮ ਕਰਦੇ ਨੂੰ ਕਾਫੀ ਟਾਈਮ ਹੋ ਗਿਆ।
ਲੱਗ ਹੀ ਜਾਣਾ ਬਾਬਾ।